ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਵੈਨਕੂਵਰ ਗੈਸ ਦੀਆਂ ਕੀਮਤਾਂ ਆਈਆਂ ਹੇਠਾਂ, ਗਲੋਬਲ ਬਾਜ਼ਾਰ ਦੇ ਵਿੱਚ ਤੇਲ ਦੀ ਮੰਗ ਵਧੀ। ਸਿਟੀ ਆਫ ਸਰੀ ਦੇ ਵੱਲੋਂ ਗੈਰ ਕਾਨੂੰਨੀ ਉਸਾਰੀ ਦੇ ਵਿਰੁੱਧ ਲਗਾਤਾਰ ਕਾਰਵਾਈ ਜਾਰੀ, ਛੇ ਵੱਖ-ਵੱਖ ਪ੍ਰਾਪਰਟੀਆਂ ਦੇ ਟਾਈਟਲ ਤੇ ਨੋਟਿਸ ਕੀਤੇ ਗਏ ਦਾਇਰ। ਬੀਸੀ ਬਿਲਡਜ਼ ਸਮਾਂ ਸੀਮਾਵਾਂ ਨੂੰ ਤੇਜ਼ ਕਰਕੇ ਨਾਰਥ ਵੈਨਕੂਵਰ ਦੇ ਵਿੱਚ ਵਧੇਰੇ ਘਰ ਕਰਵਾਏਗਾ ਉਪਲਬਧ। ਨਾਰਥ ਵੈਨਕੂਵਰ ਦੇ ਵਿੱਚ ਐਲਾਨਿਆ ਗਿਆ ਪਹਿਲਾ ਪ੍ਰੋਜੈਕਟ। ਖਬਰਾਂ ਵਿਸਥਾਰ ਦੇ ਨਾਲ। ਸੋਮਵਾਰ ਯਾਨੀ ਅੱਜ ਸਵੇਰੇ ਦੱਖਣੀ ਪੂਰਬੀ ਵੈਨਕੂਵਰ ਦੇ ਵਿੱਚ ਘੱਟੋ-ਘੱਟ ਵੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਬਿਜਲੀ ਬੰਦ ਹੋਣ ਦਾ ਜਿਹੜਾ ਹੈ ਉਹ ਪਤਾ ਲੱਗਿਆ, ਯਾਨੀ ਕਿ ਬਹੁਤ ਸਾਰੇ ਲੋਕ ਬਿਜਲੀ ਬੰਦ ਹੋਣ ਕਾਰਨ ਪ੍ਰਭਾਵਿਤ ਹੋਏ। ਕਿਹਾ ਜਾ ਰਿਹਾ ਹੈ ਕਿ ਇਹ ਬਿਜਲੀ ਬੰਦ ਹੋਣ ਕਾਰਨ ਲੋਕ ਪ੍ਰਭਾਵਿਤ ਤਾਂ ਹੋਏ ਤੇ ਜਿਹੜੇ ਸਬ ਸਟੇਸ਼ਨ ਸੀਗੇ ਉਹ ਉਸ ਦੇ ਨੁਕਸ ਕਾਰਨ ਇਹ ਬ੍ਰੌਡਵੇ ਤੋਂ ਐਸਆਈ ਮਰੀਨ ਡਰਾਈਵ ਤੱਕ ਤੇ ਕੌਂਬੀ ਸਟਰੀਟ ਅਤੇ ਇਸ ਦੇ ਵਿਚਕਾਰ ਹਜ਼ਾਰਾਂ ਲੋਕਾਂ ਨੂੰ ਬਿਜਲੀ ਤੋਂ ਸੱਖਣੇ ਰਹਿਣਾ ਪਿਆ। ਬੀਸੀ ਹਾਈਡਰੋ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਸਾਢੇ ਦਸ ਵਜੇ ਤੱਕ ਜਿਹੜੀ ਹੈ ਉਹ ਵੈਨਕੂਵਰ ਦੇ ਗਾਹਕਾਂ ਨੂੰ ਬਿਜਲੀ ਬਹਾਲ ਹੋਣ ਦੀ ਉਮੀਦ ਸੀਗੀ, ਯਾਨੀ ਕਿ ਕੁਝ ਲੋਕਾਂ ਦੀ ਬਿਜਲੀ ਬਹਾਲ ਹੋ ਗਈ ਸੀ ਸਾਢੇ ਦਸ ਵਜੇ ਤੱਕ। ਤੇ ਬੀਸੀ ਹਾਈਡਰੋ ਦੀ ਵੈਬਸਾਈਟ ਦੇ ਅਨੁਸਾਰ ਸਵੇਰੇ ਸਿਰਫ ਬਾਰਾਂ ਸੌ ਗਾਹਕ ਹੀ ਜਿਹੜੇ ਸੀ ਉਹ ਬਿਜਲੀ ਬੰਦ ਹੋਣ ਕਰਕੇ ਪਏ ਹੋਏ ਸੀਗੇ, ਯਾਨੀ ਕਿ ਜਿਨ੍ਹਾਂ ਦੀ ਬਿਜਲੀ ਬੰਦ ਸੀਗੀ, ਔਰ ਸਵੇਰੇ ਦਸ ਵੱਜ ਕੇ ਚਾਲੀ ਮਿੰਟ ਤੱਕ ਇਹ ਗਿਣਤੀ ਘਟ ਕੇ ਵੈਨਕੂਵਰ ਦੇ ਸੌ ਤੋਂ ਤਕਰੀਬਨ ਘੱਟ ਗਾਹਕਾਂ ਦੇ ਉੱਤੇ ਪ੍ਰਭਾਵਿਤ ਸੀਗੀ। ਪੂਰੇ ਲੋਅਰ ਮੇਨਲੈਂਡ ਤੇ ਸਨਸ਼ਾਈਨ ਕੋਸਟ ਦੇ ਵਿੱਚ ਲਗਭਗ ਤੇਤੀ ਹਜ਼ਾਰ ਗਾਹਕ ਬਿਜਲੀ ਬੰਦ ਹੋਣ ਕਰਕੇ ਪ੍ਰਭਾਵਿਤ ਹੋਏ ਸਨ। ਵੈਨਕੂਵਰ ਦੇ ਡਰਾਈਵ ਸੋਮਵਾਰ ਸਵੇਰੇ ਗੈਸ ਦੇ ਚੰਗੀ ਡੀਲ ਦੀ ਭਾਲ ਕਰਨ ਦੇ ਲਈ ਵੈਨਕੂਵਰ ਦੇ ਆਲੇ ਦੁਆਲੇ ਪੰਪਾਂ ਦੇ ਉੱਤੇ ਦਿਖਾਈ ਦਿੱਤੇ, ਪਰ ਇਹ ਕਿਹਾ ਜਾ ਰਿਹਾ ਕਿ ਕੀਮਤਾਂ ਜਿਹੜੀਆਂ ਨੇ ਡਾਲਰ ਇੱਕ ਪੁਆਇੰਟ ਇਕਾਹਠ ਪ੍ਰਤੀ ਲੀਟਰ ਤੋਂ ਡਾਲਰ ਇੱਕ ਪੁਆਇੰਟ ਸੱਤਰ ਪ੍ਰਤੀ ਲੀਟਰ ਤੱਕ ਘੱਟ ਦੱਸੀਆਂ ਗਈਆਂ ਨੇ। ਮਾਹਰਾਂ ਦਾ ਇਹ ਕਹਿਣਾ ਹੈ ਕਿ ਇਸ ਨੂੰ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਰਹਿਣ ਦੇ ਲਈ ਇਹ ਜਿਹੜੀ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਰਹਿਣੀ ਚਾਹੀਦੀ ਹੈ, ਪਰ ਗੈਸ ਬਰੀ ਦੇ ਪੈਟਰੋਲੀਅਮ ਮਾਹਰਾਂ ਦਾ ਇਹ ਕਹਿਣਾ ਹੈ ਕਿ Canada ਦੇ ਕਾਰਬਨ ਟੈਕਸ ਦੇ ਵਿੱਚ ਵਿਰਾਮ ਦੇ ਨਾਲ ਗੈਸੋਲੀਨ ਦੀ ਔਸਤ ਕੀਮਤ ਜਿਹੜੀ ਹੈ ਉਸ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਉਮੀਦ ਕੀਤੀ ਜਾਂਦੀ ਹੈ ਤੇ ਕੈਨੇਡੀਅਨ ਗੈਸ ਹੁਣ ਤੱਕ ਦੇ ਸਭ ਤੋਂ ਵੱਡੇ ਇੱਕ ਹਫ਼ਤੇ ਦੇ ਗਿਰਾਵਟ ਦੇ ਵਿੱਚੋਂ ਇੱਕ ਹੈ ਅਤੇ ਕੀਮਤਾਂ ਨੂੰ ਦੋ ਹਜ਼ਾਰ ਇੱਕੀ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਲੈ ਆਇਆ ਹੈ। ਗੈਸ ਬੜੀ ਦਾ ਕਹਿਣਾ ਹੈ ਕਿ ਵੈਨਕੂਵਰ ਦੇ ਵਿੱਚ ਔਸਤ ਪ੍ਰਚੂਨ ਪੈਟਰੋਲ ਦੀਆਂ ਪ੍ਰਤੀ ਲੀਟਰ ਦੀ ਗਿਰਾਵਟ ਆਈ ਹੈ ਤੇ ਬੀਸੀ ਦੇ ਵਿੱਚ ਔਸਤਨ ਐਤਵਾਰ ਨੂੰ ਕੀਮਤਾਂ ਪਿਛਲੇ ਸਾਲ ਦੇ ਉਸੇ ਦਿਨ ਨਾਲੋਂ ਉੱਨੀ ਪੁਆਇੰਟ ਇੱਕ ਸੈਂਟ ਪ੍ਰਤੀ ਲੀਟਰ ਘੱਟ ਸਨ। ਵੈਨਕੂਵਰ ਦੇ ਵਿੱਚ ਇਸ ਦੇ ਨਾਲੋਂ ਤਰਤਾਲੀ ਪੁਆਇੰਟ ਨੌ ਸੈਂਟ ਪ੍ਰਤੀ ਲੀਟਰ ਘੱਟ ਸਨ ਤੇ ਮਾਹਰਾਂ ਦੇ ਮੁਤਾਬਕ ਮਾਰਕੀਟ ਕਾਰਨ ਤੇਲ ਦੀ ਮੰਗ ਜਿਹੜੀ ਹੈ ਉਹ ਘਟਣੀ ਚਾਹੀਦੀ ਹੈ, ਜਿਸ ਦੇ ਨਾਲ ਕੀਮਤਾਂ ਵੀ ਘਟ ਜਾਂਦੀਆਂ ਨੇ। ਅਮਰੀਕਾ ਦੇ ਵੱਖ-ਵੱਖ ਦੇ ਨਵੇਂ ਕਾਰਨ ਆਰਥਿਕ ਅਨਿਸ਼ਚਿਤਤਾ ਜਿਹੜੀ ਹੈ ਉਸ ਦੇ ਵੱਧ ਰਹੀ ਤੇਲ ਦੀਆਂ ਕੀਮਤਾਂ ਮਹਾਮਾਰੀ ਦੇ ਸ਼ੁਰੂਆਤੀ ਦਿਨਾਂ ਤੋਂ ਬਾਅਦ ਦੇ ਪੱਧਰ ਤੱਕ ਡਿੱਗ ਗਈਆਂ ਨੇ, ਪਰ ਉਹ ਕਹਿੰਦੇ ਨੇ ਕਿ ਕੈਨੇਡੀਅਨਾਂ ਨੂੰ ਭਰਨ ਦੇ ਲਈ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਆਉਣ ਵਾਲੇ ਦਿਨਾਂ ਦੇ ਵਿੱਚ ਗੈਸ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਹੋਰ ਹੇਠਾਂ ਜਾਣ ਦੀ ਜਿਹੜੀ ਸੰਭਾਵਨਾ ਜਤਾਈ ਜਾ ਰਹੀ ਹੈ। ਬੀਸੀ ਬਿਲਡਸ ਦੀ ਸ਼ੁਰੂਆਤ ਦੇ ਇੱਕ ਸਾਲ ਵੈਨਕੂਵਰ ਅਤੇ ਬੀਸੀ ਭਰ ਦੇ ਵਿੱਚ ਰਿਹਾਇਸ਼ਾਂ ਦੇ ਲਈ ਵਧੇਰੇ ਕਿਫਾਇਤੀ ਵਿਕਲਪ ਉਪਲਬਧ ਹੋਣ ਜਾ ਰਹੇ ਨੇ ਅਤੇ ਵਧੇਰੇ ਤੇਜ਼ ਸਮਾਂ ਸੀਮਾਵਾਂ ਪਰਿਵਾਰਾਂ, ਬਜ਼ੁਰਗਾਂ ਤੇ ਤੱਕ ਲਾਭ ਪਹੁੰਚਾਉਣਗੀਆਂ। ਹਾਊਸਿੰਗ ਮਿਊਨਿਸਪਲ ਮਾਮਲਿਆਂ ਦੇ ਮੰਤਰੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਸਿਰਫ ਇੱਕ ਸਾਲ ਪਹਿਲਾਂ ਅਸੀਂ ਬੀਸੀ ਬਿਲਡਸ ਦੀ ਸ਼ੁਰੂਆਤ ਕੀਤੀ ਤਾਂ ਜੋ ਵਧੇਰੇ ਲੋਕਾਂ ਨੂੰ ਉਹਨਾਂ ਦੇ ਭਾਈਚਾਰਿਆਂ ਦੇ ਵਿੱਚ ਕਿਫਾਇਤੀ ਘਰਾਂ ਤੱਕ ਮਦਦ ਕੀਤੀ ਜਾ ਸਕੇ। ਹੁਣ ਅਸੀਂ ਕਈ ਪ੍ਰੋਜੈਕਟਾਂ ਦੇ ਉੱਤੇ ਕੰਮ ਸ਼ੁਰੂ ਕਰ ਰਹੇ ਹਾਂ, ਜਿਸ ਦੇ ਵਿੱਚ ਨਾਰਥ ਵੈਨਕੂਵਰ ਦੇ ਵਿੱਚ ਪਹਿਲਾਂ ਐਲਾਨਿਆ ਗਿਆ ਪ੍ਰੋਜੈਕਟ ਵੀ ਸ਼ਾਮਿਲ ਹੈ, ਜਿਸ ਜ਼ਰੀਏ ਅਸੀਂ ਵਿਕਾਸ ਪ੍ਰਵਾਨਗੀਆਂ ਨੂੰ ਸੁਚਾਰੂ ਸਾਂਝੇਦਾਰੀਆਂ ਸਥਾਪਿਤ ਕੀਤੀਆਂ ਨੇ ਅਤੇ ਉਹ ਘਰ ਉਪਲਬਧ ਕਰ ਰਹੇ ਹਾਂ ਜੋ ਲੋਕਾਂ ਦੀ ਸਮਰੱਥਾ ਦੇ ਮੁਤਾਬਕ ਹੈ। ਰਵੀ ਕਾਹਲੋਂ ਦਾ ਕਹਿਣਾ ਹੈ ਕਿ ਇਸ ਵੇਲੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੇ ਘਰਾਂ ਤੱਕ ਜਿਹੜੀ ਹੈ ਉਹ ਇਹ ਸਹੂਲਤ ਪਹੁੰਚੇ ਅਤੇ ਜਿਨ੍ਹਾਂ ਨੂੰ ਖਾਸ ਕਰਕੇ ਇਸ ਵੇਲੇ ਘਰ ਦੀ ਲੋੜ ਹੈ, ਉਹਨਾਂ ਤੱਕ ਘਰ ਵੀ ਜਿਹੜੇ ਹੈ ਉਹ ਮੁਹੱਈਆ ਹੋ ਸਕਣ। ਨਾਲ ਦੀ ਨਾਲ ਰਵੀ ਕਾਹਲੋਂ ਨੇ ਕਿਹਾ ਹੈ ਕਿ ਜਿਹੜੇ ਘਰਾਂ ਦੀ ਉਸਾਰੀ ਜਿਹੜੀ ਹੈ ਉਹ ਹੋ ਚੁੱਕੀ ਹੈ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰਿਆਂ ਨੂੰ ਉਪਲਬਧ ਹੋ ਸਕਣ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਬੀਸੀ ਬਿਲਡਸ ਪ੍ਰੋਗਰਾਮ, ਜੋ ਸੂਬੇ ਦੁਆਰਾ ਬੀਸੀ ਹਾਊਸਿੰਗ ਰਾਹੀਂ ਪ੍ਰਦਾਨ ਕੀਤਾ ਗਿਆ ਸੀ, ਨੂੰ ਨਾਰਥ ਵੈਨਕੂਵਰ ਦੇ ਵਿੱਚ ਇੱਕ ਸੌ ਉਨਾਸੀ ਨਵੇਂ ਘਰਾਂ ਤੇ ਭਾਈਚਾਰਕ ਸੇਵਾਵਾਂ ਦੀ ਇੱਕ ਫੈਸਿਲਿਟੀ ਦੇ ਐਲਾਨ ਦੇ ਨਾਲ ਸ਼ੁਰੂ ਕੀਤਾ ਗਿਆ ਸੀ। ਉਸ ਤੋਂ ਬਾਅਦ ਦੇ ਇੱਕ ਸਾਲ ਦੌਰਾਨ ਇਹ ਪ੍ਰੋਗਰਾਮ, ਜੋ ਵਿਕਾਸ ਨੂੰ ਤੇਜ਼ ਕਰਦਾ ਹੈ, ਮਹੱਤਵਪੂਰਨ ਪੜਾਵਾਂ ਤੇ ਪਹੁੰਚ ਗਿਆ, ਜਿਸ ਦੇ ਵਿੱਚ ਇਹਨਾਂ ਨਵੇਂ ਘਰਾਂ ਤੇ ਭਾਈਚਾਰਕ ਸੇਵਾਵਾਂ ਦੀ ਫੈਸਿਲਿਟੀ ਤੇ ਉਸਾਰੀ ਦੀ ਅਧਿਕਾਰਤ ਸ਼ੁਰੂਆਤ ਸ਼ਾਮਿਲ ਹੈ। ਇੱਕ ਸੌ ਵੀਹ ਸੈਂਟ ਜਾਰਜ ਐਵੇਨਿਊ ਵਿਕਾਸ, ਜੋ ਸਿਰਫ ਚੌਦਾਂ ਮਹੀਨਿਆਂ ਦੇ ਵਿੱਚ ਯੋਜਨਾ ਤੋਂ ਉਸਾਰੀ ਤੱਕ ਪਹੁੰਚ ਗਿਆ ਹੈ, ਇਸ ਗੱਲ ਦੀ ਮਿਸਾਲ ਹੈ ਕਿ ਕਿਵੇਂ ਬੀਸੀ ਬਿਲਡਸ ਪ੍ਰੋਜੈਕਟਾਂ ਨੂੰ ਤੇਜ਼ ਕਰਨ ਲਈ ਭਾਈਵਾਲਾਂ ਨਾਲ ਕੰਮ ਕਰਦਾ ਹੈ। ਆਮ ਕਦਮ ਦਰ ਕਦਮ ਪ੍ਰਵਾਨਗੀ ਪ੍ਰਕਿਰਿਆ ਦੀ ਪਾਲਣਾ ਕਰਨ ਦੀ ਬਜਾਏ, ਜਿਸ ਦੇ ਵਿੱਚ ਤਿੰਨ ਤੋਂ ਪੰਜ ਸਾਲ ਲੱਗ ਸਕਦੇ ਨੇ, ਬੀਸੀ ਬਿਲਡਸ ਇੱਕੋ ਸਮੇਂ ਇੱਕ ਪ੍ਰੋਜੈਕਟ ਦੇ ਕਈ ਪੜਾਵਾਂ ਤੇ ਕੰਮ ਕਰਦਾ ਹੈ, ਜਿਸ ਨਾਲ ਇਸ ਨੂੰ ਸਿਰਫ ਬਾਰਾਂ ਤੋਂ ਅਠਾਰਾਂ ਮਹੀਨਿਆਂ ਦੇ ਵਿੱਚ ਯੋਜਨਾ ਤੋਂ ਉਸਾਰੀ ਵੱਲ ਪਹੁੰਚਾਇਆ ਜਾ ਸਕਦਾ ਹੈ। ਜਦੋਂ ਤੋਂ ਪ੍ਰੋਗਰਾਮ ਸ਼ੁਰੂ ਹੋਇਆ, ਸੂਬੇ ਭਰ ਦੇ ਵਿੱਚ ਲਗਭਗ ਚੌਦਾਂ ਸੌ ਘਰ ਉਪਲਬਧ ਕੀਤੇ ਜਾਣ ਵਾਲੇ ਹਨ ਅਤੇ ਲਗਭਗ ਪੱਚੀ ਸੌ ਹੋਰ ਸ਼ੁਰੂਆਤੀ ਵਿਕਾਸ ਦੇ ਵੱਖ-ਵੱਖ ਪੜਾਵਾਂ ਤੇ ਹੈ। ਇਹ ਉਮੀਦ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਰਾਹੀਂ ਮੱਧ ਆਮਦਨੀ ਵਾਲੇ ਪਰਿਵਾਰਾਂ ਲਈ ਨੌਂ ਹਜ਼ਾਰ ਤੋਂ ਵੱਧ ਘਰ ਬਣਾਏ ਜਾ ਸਕਣਗੇ। ਇਸ ਅਠਾਰਾਂ ਮੰਜ਼ਲਾ ਮਾਸ ਟਿੰਬਰ ਦੀ ਇਮਾਰਤ ਦੇ ਵਿੱਚ ਹੇਠਲੇ ਪੱਧਰ ਤੇ ਇੱਕ ਕਮਿਊਨਿਟੀ ਸੇਵਾਵਾਂ ਪ੍ਰਦਾਨ ਕਰਨ ਵਾਲਾ ਨਵਾਂ ਨਾਰਥ ਸ਼ੋਰ ਨੇਬਰਹੁੱਡ ਹਾਊਸ ਸ਼ਾਮਿਲ ਹੋਵੇਗਾ, ਜਿਸ ਦੇ ਵਿੱਚ ਉੱਪਰ ਦੀਆਂ ਮੰਜ਼ਲਾਂ ਤੇ ਕਿਰਾਏ ਦੇ ਮਕਾਨ ਹੋਣਗੇ। ਕਿਰਾਏ ਦੇ ਘਰਾਂ ਦਾ ਆਕਾਰ ਸਟੂਡੀਓ ਤੋਂ ਲੈ ਕੇ ਤਿੰਨ ਬੈੱਡਰੂਮ ਯੂਨਿਟ ਤੱਕ ਹੋਵੇਗਾ। ਨਵੇਂ ਨਾਰਥ ਸ਼ੋਰ ਨੇਬਰਹੁੱਡ ਹਾਊਸ ਤੇ ਕੰਮ ਸ਼ੁਰੂ ਕਰਨਾ ਕਿਫਾਇਤੀ ਸਮਾਵੇਸ਼ੀ ਭਾਈਚਾਰਿਆਂ ਦੀ ਸਿਰਜਣਾ ਕਰਨ ਦੀ ਸਾਡੀ ਵਚਨਬੱਧਤਾ ਦੀ ਪੁਸ਼ਟੀ ਹੈ। ਐਨਾ ਹੀ ਨਹੀਂ, ਨਵੀਂ ਇਮਾਰਤ, ਜੋ ਕਿ ਨਾਰਥ ਸ਼ੋਰ ਨੇਬਰਹੁੱਡ ਹਾਊਸ ਹੱਬ ਵਿਕਾਸ ਦੇ ਦੂਜੇ ਪੜਾਅ ਦਾ ਹਿੱਸਾ ਹੈ। B C Housing City of North Vancouver ਅਤੇ ਕਟਲਿਸਟ ਕਮਿਊਨਿਟੀ ਡਿਵੈਲਪਮੈਂਟ ਸੁਸਾਇਟੀ ਰਾਹੀਂ ਸੂਬੇ ਵਿਚਕਾਰ ਭਾਈਵਾਲੀ ਹੈ। ਸੂਬਾ B C housing ਵਿਖੇ B C ਬਿਲਡਸ ਰਾਹੀਂ B C ਬਿਲਡਸ ਗ੍ਰਾਂਟ ਜ਼ਰੀਏ ਨਿਰਮਾਣ ਦੇ ਵਿੱਚ ਡਾਲਰ ਚੌਵੀ ਪੁਆਇੰਟ ਪੰਜ ਮਿਲੀਅਨ ਦਾ ਨਿਵੇਸ਼ ਕਰ ਰਿਹਾ ਹੈ ਅਤੇ City of North Vancouver North Shore Neighbourhood House ਲਈ ਜ਼ਮੀਨ ਦਾ ਯੋਗਦਾਨ ਪਾ ਰਿਹਾ ਹੈ ਤੇ ਫੰਡਿੰਗ ਦੇ ਵਿੱਚ ਡਾਲਰ ਉਣੰਜਾ ਪੁਆਇੰਟ ਪੰਜ ਮਿਲੀਅਨ ਵੀ ਉਪਲਬਧ ਕਰ ਰਿਹਾ ਹੈ। ਸਰੀ ਸਿਟੀ ਕੌਂਸਲ ਨੇ ਸਟਾਫ ਨੂੰ ਸਤਾਹਠ ਅਠਾਰਾਂ ਇੱਕ ਸੌ ਚਾਲੀ ਏ ਸਟਰੀਟ ਅਤੇ ਨੱਬੇ ਚਾਲੀ ਸਕਾਈ ਪੈਲਸ ਦੋ ਪ੍ਰਾਪਰਟੀਆਂ ਦੇ ਸਿਰਲੇਖ ਦੇ ਉੱਤੇ ਨੋਟਿਸ ਦਾਇਰ ਕਰਨ ਦਾ ਨਿਰਦੇਸ਼ ਦਿੱਤਾ ਹੈ, ਜਿੱਥੇ ਘਰ ਦੇ ਮਕਾਨ ਮਾਲਕ ਜਿਹੜੇ ਨੇ ਉਹਨਾਂ ਨੇ ਸਿਟੀ ਦੇ ਬਿਲਡਿੰਗ ਬਾਇਲਾਅ ਦੀ ਉਲੰਘਣਾ ਯਾਨੀ ਗੈਰ ਕਾਨੂੰਨੀ ਤੌਰ ਦੇ ਉੱਤੇ ਇਮਾਰਤਾਂ ਦਾ ਨਿਰਮਾਣ ਕਰਕੇ ਕਬਜ਼ਾ ਕੀਤਾ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਸਰੀ ਕੌਂਸਲ ਦੇ ਵੱਲੋਂ ਲਿਆ ਗਿਆ ਤਾਜ਼ਾ ਫੈਸਲਾ ਗੈਰ ਕਾਨੂੰਨੀ ਉਸਾਰੀ ਨੂੰ ਵਚਨਬੱਧਤਾ ਨੂੰ ਪੱਕਾ ਕਰਦੇ ਹੋਏ ਲਿਆ ਗਿਆ ਹੈ, ਜੋ ਸਾਡੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾ ਸਕਦੇ ਨੇ। ਇਹਨਾਂ ਸੰਪਤੀਆਂ ਦੇ ਖਿਲਾਫ ਕਾਰਵਾਈ ਕਰਕੇ ਅਸੀਂ ਨਾ ਸਿਰਫ ਆਪਣੇ ਸ਼ਹਿਰ ਦੀ ਸਾਖ ਸੁਧਾਰ ਰਹੇ ਹਾਂ, ਪਰ ਨਾਲ ਹੀ ਸਾਡੀ ਭਲਾਈ ਨੂੰ ਵੀ ਯਕੀਨੀ ਬਣਾਉਂਦੇ ਹਾਂ। ਇਹਨਾਂ ਕਰਨ ਦੇ ਲਈ ਉਹ ਸਾਡੀ ਇਲੀਗਲ ਕੰਸਟਰਕਸ਼ਨ ਇਨਫੋਰਸਮੈਂਟ ਟੀਮ ਦੇ ਅਣਥੱਕ ਯਤਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਨੇ, ਜੋ ਉਹਨਾਂ ਲੋਕਾਂ ਨੂੰ ਜ਼ਿੰਮੇਵਾਰ ਮਿਹਨਤ ਕਰ ਰਹੇ ਨੇ ਜੋ ਲੋੜੀਂਦੇ ਪਰਮਿਟ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ। ਐਨਾ ਹੀ ਨਹੀਂ, ਮੇਅਰ ਬ੍ਰੈਂਡਾ ਲੋਕ ਨੇ ਕਿਹਾ ਹੈ ਕਿ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਕਿ ਕਿਤੇ ਵੀ ਕੋਈ ਇਲੀਗਲ ਜਿਹੜੀ ਹੈ ਉਹ ਚੀਜ਼ ਨਾ ਹੋਵੇ, ਖਾਸ ਕਰਕੇ ਇਲੀਗਲ ਕੰਸਟਰਕਸ਼ਨ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਟਾਈਟਲ ਤੇ ਇਹ ਨੋਟਿਸ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਈ ਇੱਕ ਵਿਸ਼ੇਸ਼ ਕੌਂਸਲ ਦੀ ਮੀਟਿੰਗ ਦਾ ਨਤੀਜਾ, ਜਿੱਥੇ ਸਰੀ ਸਿਟੀ ਕੌਂਸਲ ਨੇ ਬਹੁਮਤ ਨਾਲ ਜਾਇਦਾਦ ਦੇ ਟਾਈਟਲ ਤੇ ਨੋਟਿਸ ਦਾਇਰ ਕਰਨ ਦਾ ਫੈਸਲਾ ਲਿਆ। ਇਹ ਨੋਟਿਸ ਸੰਭਾਵੀ ਖਰੀਦਦਾਰਾਂ, ਕਰਜ਼ਾ ਦੇਣ ਵਾਲੀਆਂ ਵਿੱਤੀ ਸੰਸਥਾਵਾਂ ਤੇ ਬੀਮਾ ਕਰਤਾਵਾਂ ਨੂੰ ਗੈਰ ਕਾਨੂੰਨੀ ਉਸਾਰੀ ਅਤੇ ਸੰਪਤੀ ਨਾਲ ਜੁੜੇ ਸੰਭਾਵੀ ਖਤਰਿਆਂ ਬਾਰੇ ਸੁਚੇਤ ਕਰੇਗਾ। ਜੁਲਾਈ ਦੋ ਹਜ਼ਾਰ ਚੌਵੀ ਤੋਂ ਹੁਣ ਤੱਕ ਕੌਂਸਲ ਦੇ ਵੱਲੋਂ ਚਾਰ ਵਿਸ਼ੇਸ਼ ਮੀਟਿੰਗਾਂ ਕਰਕੇ ਛੇ ਵੱਖ-ਵੱਖ ਪ੍ਰਾਪਰਟੀਆਂ ਦੇ ਟਾਈਟਲ ਤੇ ਨੋਟਿਸ ਦਾਇਰ ਕੀਤੇ ਨੇ, ਜਿਸ ਨੇ ਗਿਆਰਾਂ ਘਰ ਮਾਲਕਾਂ ਨੂੰ ਪ੍ਰਭਾਵਿਤ ਕੀਤਾ ਹੈ। ਕਮਿਊਨਿਟੀ ਚਾਰਟਰ ਦੇ ਸੈਕਸ਼ਨ ਸਤਵੰਜਾ ਦੇ ਅਧੀਨ ਟਾਈਟਲ ਤੇ ਨੋਟਿਸ ਇੱਕ ਸ਼ਹਿਰ ਦੁਆਰਾ ਸੰਭਾਵੀ ਖਰੀਦਦਾਰਾਂ ਸਮੇਤ ਕਿਸੇ ਜਾਇਦਾਦ ਦੇ ਅਣਅਧਿਕਾਰਤ ਉਸਾਰੀ ਬਾਰੇ ਲੋਕਾਂ ਨੂੰ ਸੂਚਿਤ ਕਰਨ ਲਈ ਵਰਤਿਆ ਜਾਣ ਵਾਲਾ ਕਾਨੂੰਨੀ ਉਪਾਅ ਹੈ, ਜੋ ਜ਼ਰੂਰੀ ਬਿਲਡਿੰਗ ਪਰਮਿਟ ਜਾਂ ਜਾਂਚ ਪੜਤਾਲ ਤੋਂ ਬਿਨਾਂ ਬਣਾਏ ਗਏ ਸਨ। ਇਹ ਕਈ ਉਦੇਸ਼ਾਂ ਦੀ ਪੂਰਤੀ ਕਰਦਾ ਹੈ ਅਤੇ ਸਿਟੀ ਆਫ ਸਰੀ ਨੇ ਗੈਰ ਕਾਨੂੰਨੀ ਉਸਾਰੀ ਨਾਲ ਨਜਿੱਠਣ ਲਈ ਦੋ ਹਜ਼ਾਰ ਬਾਈ ਦੇ ਵਿੱਚ ਟੀਮ ਗਠਿਤ ਕੀਤੀ ਸੀ, ਤਾਂ ਜੋ ਸਿਟੀ ਦੇ ਬਾਇਲਾਅ ਨੂੰ ਲਾਗੂ ਕਰਨ ਅਤੇ ਰਿਹਾਇਸ਼ੀ ਉਸਾਰੀ ਜੋ ਬਿਨਾਂ ਪਰਮਿਟ, ਨਿਰੀਖਣ ਜਾਂ ਸੁਰੱਖਿਆ ਮਾਪਦੰਡਾਂ ਦੇ ਕੀਤੀ ਜਾ ਰਹੀ ਹੈ, ਨੂੰ ਰੋਕਿਆ ਜਾ ਸਕੇ। ਸਿਟੀ ਨੇ ਗੈਰ ਕਾਨੂੰਨੀ ਬਿਲਡਿੰਗ ਗਤੀਵਿਧੀਆਂ ਦੇ ਲਈ ਜੁਰਮਾਨੇ ਵੀ ਵਧਾ ਦਿੱਤੇ ਨੇ ਤੇ ਅਦਾਲਤੀ ਕਾਰਵਾਈ ਰਾਹੀਂ ਲਾਗੂ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਵੈਨਕੂਵਰ ਨਗਰ ਕੀਰਤਨ ਜੋ ਕਿ ਤੇਰਾਂ ਅਪ੍ਰੈਲ ਨੂੰ ਹੋਣ ਜਾ ਰਿਹਾ ਹੈ, ਇਸ ਦੀ ਤਿਆਰੀ ਜਿਹੜੀ ਹੈ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਰੋਸ ਗੁਰਦੁਆਰਾ ਜਿਹੜਾ ਹੈ ਉਸ ਦੇ ਵੱਲੋਂ ਇਸ ਦੀ ਤਿਆਰੀ ਉਲੀਕੀ ਜਾ ਰਹੀ ਹੈ। ਆਓ ਦੇਖਦੇ ਹਾਂ ਨਗਰ ਕੀਰਤਨ ਸੰਬੰਧੀ ਤਮਾਮ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਿਸ਼ਪਾਲ ਕੌਰ ਗਿੱਲ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਵਿਸਾਖੀ ਦੇ ਮਹਾਨਗਰ ਕੀਰਤਨ ਇਸ ਸਾਲ ਵੀ ਹਮੇਸ਼ਾ ਦੀ ਤਰ੍ਹਾਂ ਵੈਨਕੂਵਰ ਵਿਖੇ ਬਾਰਾਂ ਅਪ੍ਰੈਲ ਨੂੰ ਤੇ ਸਰੀ ਵਿਖੇ ਉੱਨੀ ਅਪ੍ਰੈਲ ਨੂੰ ਕੱਢੇ ਜਾ ਰਹੇ ਨੇ।
ਤੇ ਇਹਦੇ ਬਾਰੇ ਇਹੋ ਜਿਹੀ ਵੱਡੀ ਇਵੈਂਟ ਨੂੰ ਆਰਗੇਨਾਈਜ਼ ਕਰਨਾ ਕਿਸੇ ਪ੍ਰਬੰਧਕ ਕਮੇਟੀ ਤੋਂ ਬਿਨਾਂ ਜਾਂ ਵੋਲੰਟੀਅਰਸ ਤੋਂ ਬਿਨਾਂ ਜਾਂ ਸੰਗਤ ਤੋਂ ਬਿਨਾਂ ਇਹ ਪੋਸੀਬਲ ਨਹੀਂ ਹੁੰਦਾ। ਅੱਜ ਅਸੀਂ ਪਹੁੰਚੇ ਹਾਂ ਚੈਨਲ ਪੰਜਾਬੀ ਦੇ ਮਾਧਿਅਮ ਰਾਹੀਂ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਵਿਖੇ, ਜਿੱਥੇ ਅਸੀਂ ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਹਨ ਤੇ ਕੀ ਕੀ ਸੰਗਤ ਵੀ ਸਹਿਯੋਗ ਦੇ ਸਕਦੀ ਆ। ਮੇਰੇ ਨਾਲ ਸਭ ਤੋਂ ਪਹਿਲਾਂ ਕਸ਼ਮੀਰ ਸਿੰਘ ਧਾਲੀਵਾਲ ਜੀ ਸ਼ਾਮਲ ਨੇ, ਜੋ ਕਿ ਲੰਬੇ ਸਮੇਂ ਤੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ, ਇੱਥੇ ਸੇਵਾ ਉਹਨਾਂ ਤੋਂ ਲੈਂਦੇ ਆ। ਅਸੀਂ ਅੱਜ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਸ਼ਮੀਰ ਸਿੰਘ ਧਾਲੀਵਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੋਂ ਚੈਨਲ ਪੰਜਾਬੀ ਟੀਵੀ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਬੇਟੀ ਰਛਪਾਲ ਹੁਣਾਂ ਨੇ ਦੱਸਿਆ ਕਿ ਜੋ ਆਪਣਾ ਸਾਲਾਨਾ ਨਗਰ ਕੀਰਤਨ ਹੈ, ਆਪਾਂ ਬਾਰਾਂ ਤਰੀਕ ਨੂੰ ਮਨਾ ਰਹੇ ਹਾਂ। ਗਿਆਰਾਂ ਤਰੀਕ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਸਾਢੇ ਬਾਰਾਂ ਵਜੇ ਹੋਵੇਗੀ ਤੇ ਤੇਰਾਂ ਤਰੀਕ ਨੂੰ ਜਿਹੜੇ ਵੀ ਅੰਮ੍ਰਿਤ ਅਭਿਲਾਸ਼ੀ ਆ, ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਉਹਨਾਂ ਨੂੰ ਅੰਮ੍ਰਿਤ ਛਕਾਇਆ ਜਾਊਗਾ।
ਹਾਂਜੀ, ਅੱਛਾ ਜੀ।
ਇਹ ਸਾਡੇ ਜਿਹੜਾ ਪ੍ਰੋਗਰਾਮ ਆ ਨਗਰ ਕੀਰਤਨ ਦਾ, ਜਿਹੜਾ ਰੂਟ ਆ ਉਹ ਪਿਛਲੇ ਸਾਲਾਂ ਵਾਲਾ ਹੀ ਆ।
ਹੂੰ ਹੂੰ
ਆਪਣੇ ਮੇਨ ਇੱਥੋਂ ਮਰੀਨ ਡਰਾਈਵ, ਮਰੀਨ ਤੋਂ ਮੇਨ, ਮੇਨ ਤੋਂ ਉਣਤਾਲੀ, ਉਣਤਾਲੀ ਤੋਂ ਫਰੇਜ਼ਰ, ਫਰੇਜ਼ਰ ਤੋਂ ਸਤਵੰਜਾ, ਸਤਵੰਜਾ ਤੋਂ ਰੌਸ ਤੇ ਫਿਰ ਮੁੜ ਗੁਰੂ ਘਰ ਰੌਸ ਤੋਂ ਗੁਰੂ ਘਰ ਵਾਪਸ ਆ ਜਾਏਗਾ। ਔਰ ਇਸ ਦੀ ਗਿਆਰਾਂ ਵਜੇ ਜਿਹੜਾ ਨਗਰ ਕੀਰਤਨ ਹੈ ਇੱਥੋਂ ਠੀਕ ਚਾਲੇ ਪਾਏਗਾ।
ਤੇ ਟਾਈਮ ਕੀ ਹੋਊਗਾ ਜਦੋਂ ਮਹਾਰਾਜ ਸਾਹਿਬ? ਅੱਛਾ ਜੀ।
ਵੈਸੇ ਸਵੇਰੇ ਸਾਢੇ ਅੱਠ ਵਜੇ ਕੀਰਤਨ ਸ਼ੁਰੂ ਹੋ ਜਾਵੇਗਾ।
ਹੂੰ
ਤਕਰੀਬਨ ਸਾਢੇ ਨੌ ਤੋਂ ਸਾਢੇ ਦਸ ਜਿਹੜੇ ਸਾਡੇ ਧਾਰਮਿਕ ਤੇ ਪੋਲੀਟੀਕਲ ਬੁਲਾਰੇ ਆ, ਉਹ ਆਪਣੇ ਸੰਗਤਾਂ ਨੂੰ ਸੰਬੋਧਨ ਕਰਨਗੇ ਔਰ ਤਕਰੀਬਨ ਪੌਣੇ ਗਿਆਰਾਂ ਵਜੇ ਅਰਦਾਸ ਹੋ ਕੇ ਅੰਦਰੋਂ ਜਿਹੜਾ ਮਹਾਰਾਜ ਦੀ ਬੀੜ ਫਲੋਟ 'ਤੇ ਚਲੇ ਜਾਵੇਗੀ ਤੇ ਗਿਆਰਾਂ ਵਜੇ ਸਾਡੀ ਹਰ ਸਾਲ ਕੋਸ਼ਿਸ਼ ਹੁੰਦੀ ਆ, ਭਾਵੇਂ ਗਿਆਰਾਂ ਵਜੇ ਤੋਂ ਹੋ ਸਕਦਾ ਪੰਜ ਮਿੰਟ ਪਹਿਲੇ ਹੀ ਸ਼ੁਰੂ ਹੋ ਜਾਏ, ਗਿਆਰਾਂ ਵਜੇ ਜੋ ਨਗਰ ਕੀਰਤਨ ਸ਼ੁਰੂ ਹੋਵੇਗਾ।
ਹਾਂਜੀ,
ਇਸ ਦੀ ਅਗਵਾਈ ਜਿਹੜਾ ਆਪਣੇ ਵੈਨਕੂਵਰ ਪੁਲਿਸ ਦਾ ਬੈਂਡ ਆ ਤੇ ਉਸ ਤੋਂ ਇਲਾਵਾ ਮੋਟਰਸਾਈਕਲ, ਟਰੈਕਟਰਸ ਕਰੂਗੇ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਧਾਰਮਿਕ ਫਲੋਟ ਆ ਉਹ ਸਾਰੇ ਹੋਣੇ ਆ।
ਹਾਂਜੀ, ਹੂੰ
ਫਿਰ ਜਿਹੜੀਆਂ ਸੁਸਾਇਟੀਆਂ ਆਪਣੀਆਂ ਉਹਨਾਂ ਦੇ ਤੇ ਮੀਡੀਏ ਦੇ ਫਲੋਟ ਹੋਣਗੇ।
ਹਾਂਜੀ। ਤੇ ਇਹ ਇਹਨੇ ਜਿਹੜਾ ਵੱਡਾ, ਜਿੱਦਾਂ ਮੈਂ ਪਹਿਲਾਂ ਕਿਹਾ ਭਈ ਬਹੁਤ ਇਹ ਛੋਟਾ ਕੰਮ ਨਹੀਂ ਹੈਗਾ, ਗੁਰੂ ਮਹਾਰਾਜ ਵੈਸੇ ਤਾਂ ਆਪੇ ਉਹ ਸੇਵਾ ਲੈ ਲੈਂਦੇ ਆ, ਪਰ ਜਦੋਂ ਇਹਨੂੰ ਆਰਗੇਨਾਈਜ਼ ਕਰਨਾ ਹੁੰਦਾ ਹੈ ਕਿੰਨਾ ਕੁ ਟਾਈਮ ਪਹਿਲਾਂ ਤੁਸੀਂ ਲੱਗ ਜਾਂਦੇ ਆ ਇਹਦੀ ਤਿਆਰੀਆਂ ਕਰਨ ਲਈ, ਪ੍ਰੈਪਰੇਸ਼ਨਸ ਲਈ?
ਦੇਖੋ ਜੀ, ਸਿਟੀ ਨਾਲ ਤੇ ਆਹ ਨਗਰ ਕੀਰਤਨ ਸਮਾਪਤ ਹੋਣਾ ਤਾਂ ਰਾਈਟ ਵੇ ਫੇਰ ਅਗਲੇ ਨਗਰ ਕੀਰਤਨ ਦੀਆਂ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਤੇ ਅਸੀਂ ਸਿਟੀ ਦੇ ਨਾਲ ਤਕਰੀਬਨ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਹਾਂ।
ਅਗਲੇ ਦੀ? ਹਾਂਜੀ ਹਾਂਜੀ ਹੂੰ ਹਾਂਜੀ
ਪਰ ਆਪਾਂ ਜਿਹੜੇ ਸਾਡੇ ਵਲੰਟੀਅਰਸ ਆ ਉਹਨਾਂ ਦੀ ਵੀ ਇੱਕ ਮੀਟਿੰਗ ਤੀਹ ਤਰੀਕ ਨੂੰ ਮਨਾਈ ਸੀ ਤੇ ਸਾਰੀਆਂ ਹੀ ਡਿਊਟੀਆਂ ਉਹਨਾਂ ਨੂੰ ਦੱਸੀਆਂ ਸੀ, ਕਿਹੜੇ ਕਿਹੜੇ ਵਿਅਕਤੀ ਨੇ ਕਿਹੜੀ ਡਿਊਟੀ ਕਰਨੀ।
ਹਾਂਜੀ।
ਸਾਡੇ ਪਾਸ ਦੋ ਸੌ ਵਲੰਟੀਅਰ ਆ।
ਅੱਛਾ ਜੀ।
ਇਹ ਇਕੱਲੇ ਦੇ ਇਕੱਲੇ ਦਾ ਕੰਮ ਨਹੀਂਗਾ ਤੇ ਵਲੰਟੀਅਰ ਦੇ ਹੈਲਪ ਦੇ ਨਾਲ ਹੀ ਇਹ ਨੇਪਰੇ ਚੜ੍ਹਨਾ ਆ।
ਬਿਲਕੁਲ ਜੀ।
ਤੇ ਜਿਹੜੀ ਮੇਨ ਗੱਲ, ਹਾਲੇ ਵੀ ਟਾਈਮ ਆ, ਜੇ ਕਿਸੇ ਨੇ ਉੱਥੇ ਲੰਗਰ ਲਾਉਣੇ, ਅਸੀਂ ਵੈਸੇ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਲੰਗਰ ਲਾਈਏ, ਕਿਉਂਕਿ ਸੰਗਤ ਬਹੁਤ ਵੱਧ ਗਈ ਆ ਤੇ ਸਾਨੂੰ ਲੰਗਰ ਵੀ ਜ਼ਿਆਦਾ ਲਾਉਣੇ ਚਾਹੀਦੇ ਆ ਤੇ ਉਹਦੇ ਆਪਾਂ ਨੂੰ ਪਰਮਿਟ ਲੈਣੇ ਪੈਣੇ ਹੈਲਥ ਦੇ।
ਹਾਂਜੀ। ਹੂੰ ਹੂੰ ਅੱਛਾ ਜੀ।
ਔਰ
ਉਹ ਹਾਲੇ ਵੀ ਟਾਈਮ ਹੈ, ਜੇ ਕਿਸੇ ਨੇ ਆਰਗੇਨਾਈਜ਼ ਕਰਨਾ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ।
ਹਾਂ, ਹਾਲੇ ਹਾਲੇ ਵੀ ਹਾਲੇ ਵੀ ਆਨਲਾਈਨ ਰਾਈਟ ਵੇ ਮਿਲ ਜਾਂਦਾ ਪਰਮਿਟ।
ਹਾਂਜੀ।
ਅੱਗੇ ਤੀਹ ਤਰੀਕ ਤੱਕ ਫ੍ਰੀ ਸੀ, ਹੁਣ ਉਹ ਪੰਜਾਹ ਡਾਲਰ ਚਾਰਜ ਕਰਦੇ ਆ।
ਤੇ ਕਸ਼ਮੀਰ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਲੰਬੇ ਸਮੇਂ ਤੋਂ ਤੁਸੀਂ ਇਹ ਇਸ ਪ੍ਰਬੰਧਕ ਕਮੇਟੀ ਦੇ ਨਾਲ ਜੁੜੇ ਹੋਏ ਆ ਤੇ ਕੀ ਕੀ ਚੇਂਜਸ ਆਈਆਂ ਆ ਇਹ ਐਡੀ ਵੱਡੀ ਇਵੈਂਟ ਨੂੰ ਆਰਗੇਨਾਈਜ਼ ਕਰਨ ਨੂੰ ਤੇ ਕੀ ਕੀ ਚੈਲੰਜਸ ਆਉਂਦੀਆਂ ਆ?
ਸਭ ਤੋਂ ਵੱਡੀ ਤਬਦੀਲੀ ਤੇ ਇਹੀ ਆਈ ਆ ਜੀ, ਸੰਗਤ ਬਹੁਤ ਹੋ ਗਈ ਆ।
ਹਾਂਜੀ।
ਅੱਗੇ ਜਿਹੜੀ ਖਾਸ ਕਰ ਜਿਹੜੀ ਸਾਡੀ ਐਂਬੂਲੈਂਸ ਸਰਵਿਸ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰਬੰਧ ਕਰਨਾ ਪੈਂਦਾ।
ਹਾਂਜੀ।
ਜਿਹੜੀਆਂ ਬਿਜਲੀਆਂ ਸਟਰੀਟਾਂ ਆ, ਉਹ ਇੱਕ ਦੋ ਸਟਰੀਟਾਂ ਬਲੌਕ ਹੀ ਕਰਨੀਆਂ ਪੈਂਦੀਆਂ ਵੀ ਉੱਥੇ ਕੋਈ ਬੰਦਾ ਪਾਰਕ ਨਾ ਕਰੇ।
ਹੂੰ ਹੂੰ ਬਿਲਕੁਲ।
ਔਰ ਜਿਹੜੇ ਅੱਗੇ ਲਿਮਟਿਡ ਲੰਗਰ ਲਿਮਟਿਡ ਹੁੰਦੇ ਸੀ, ਹੁਣ ਲੰਗਰ ਬਹੁਤ ਜ਼ਿਆਦਾ ਆ। ਤਕਰੀਬਨ ਸੱਤਰ ਅੱਸੀ ਪਰਮਿਟ ਤੇ ਲੋਕ ਲੈ ਗਏ ਆ।
ਹੂੰ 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 ਹੂੰ
ਜਿਹਨਾਂ ਘਰਾਂ ਦੇ ਅੰਦਰ ਲਾਉਣੇ, ਉਹਨਾਂ ਨੂੰ ਪਰਮਿਟ ਲੈਣ ਦੀ ਲੋੜ ਨਹੀਂ ਗੀ ਤੇ ਉਹ ਪਤਾ ਨਹੀਂ ਉੱਥੇ ਕਿੰਨੇ ਕੁ ਲੰਗਰ ਲੱਗਣੇ ਆ।
ਹਾਂਜੀ। ਹੂੰ ਹੂੰ
ਔਰ ਇਹਦਾ ਜਿਹੜਾ ਮਤਲਬ ਦਾਇਰਾ ਆ, ਬਹੁਤ ਵੱਧ ਗਿਆ।
ਹਾਂਜੀ।
ਅੱਗੇ ਅਸੀਂ ਸਿਟੀ ਨਾਲ ਦੋ ਮੀਟਿੰਗਾਂ ਕਰਦੇ ਹੁੰਦੇ ਸੀ, ਇੱਕ ਨਗਰ ਕੀਰਤਨ ਤੋਂ ਪਹਿਲਾਂ ਤੇ ਇੱਕ ਨਗਰ ਕੀਰਤਨ ਤੋਂ ਬਾਅਦ।
ਹੂੰ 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 ਹਾਂਜੀ।
ਹੁਣ ਸਿਟੀ ਦੇ ਨਾਲ ਹੀ ਘੱਟੋ ਘੱਟ ਪੱਚੀ ਤੀਹ ਮੀਟਿੰਗਾਂ ਹੋ ਚੁੱਕੀਆਂ।
ਉਹੀ ਫਿਰ ਸੰਗਤ ਦਾ ਵੀ ਜਿੱਦਾਂ ਜ਼ਿਆਦਾ ਸਹਿਯੋਗ ਚਾਹੀਦਾ ਹੁਣ, ਕਿਉਂਕਿ ਸੰਗਤ ਜਿੱਦਾਂ ਜਿੱਦਾਂ ਵਧੀ ਆ, ਉਦਾਂ ਉਦਾਂ ਵੀ ਜਿੱਦਾਂ ਲੰਗਰਾਂ ਦੀ ਸੇਵਾ ਕਰਨ ਵਾਲੇ ਵੀ ਜਿਹੜੀ ਸੰਗਤ ਆ, ਸਾਨੂੰ ਬਹੁਤ ਲੋੜ ਆ ਉਹਨਾਂ ਦੀ।
ਹਾਂਜੀ, ਬਹੁਤ ਲੋੜ ਆ। ਅਸੀਂ ਸਾਰਿਆਂ ਨੂੰ ਅਨਾਉਂਸਮੈਂਟ ਕਰਦੇ ਹਾਂ ਵੀਕਐਂਡ ਤੇ ਵੀ।
ਹੂੰ ਹੂੰ
ਤੇ ਤਕਰੀਬਨ ਮੈਂ ਉੱਨੀ ਸੌ ਸਤਾਨਵੇਂ ਤੋਂ ਇਨਵੋਲਵ ਹਾਂ ਇਸ ਨਗਰ ਕੀਰਤਨ ਨਾਲ।
ਹਾਂਜੀ।
ਜੇ ਕਮੇਟੀ 'ਚ ਨਹੀਂ ਵੀ ਰਹੇ, ਤਾਂ ਵੀ ਅਸੀਂ ਕਮੇਟੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰਦੇ ਰਹੇ ਹਾਂ।
ਹਾਂਜੀ। ਬਿਲਕੁਲ। ਹਾਂਜੀ।
ਔਰ ਸਾਡੀ ਹਰ ਵਾਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਆਹ ਜਿਹੜਾ ਸਾਲ ਆ, ਜਿਹੜੇ ਪਿਛਲੇ ਸਾਲ ਊਣਤਾਈਆਂ ਰਹਿ ਗਈਆਂ, ਉਹ ਕਮੀਆਂ ਉਹਨਾਂ ਨੂੰ ਪੂਰੀਆਂ ਕੀਤੀਆਂ ਜਾ ਕੀਤਾ ਜਾਵੇ ਔਰ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਤੋਂ ਵਧੀਆ ਜਿਹੜਾ ਨਗਰ ਕੀਰਤਨ ਹੋਵੇ।
ਹੂੰ ਹੂੰ ਬਿਲਕੁਲ। ਹਾਂਜੀ। ਤੇ ਸੁਰੱਖਿਆ ਦਾ ਕੀ ਪ੍ਰਬੰਧ ਆ?
ਸੁਰੱਖਿਆ ਤੇ ਤਕਰੀਬਨ ਪੁਲਿਸ, ਫੇਰ ਅਸੀਂ ਆਪਣੀ ਸਿਕਿਉਰਿਟੀ ਵੀ ਹਾਇਰ ਕੀਤੀ ਆ ਤੇ ਪੁਲਿਸ ਵਾਲੇ ਉਹ ਸੁਰੱਖਿਆ ਦਾ ਸਾਰਾ ਪ੍ਰਬੰਧ ਪੁਲਿਸ ਵਾਲੇ ਕਰਦੇ ਆ।
ਅੱਛਾ ਜੀ। ਬਿਲਕੁਲ ਜੀ।
ਔਰ ਖਾਸ ਕਰ ਜਿਹੜੇ ਫਲੋਟ ਆ, ਜਦੋਂ ਬਣਾਉਣੇ ਆ, ਉਹਨਾਂ ਨੇ ਚੈੱਕ ਕਰਨੇ ਆ ਕਿ ਉਹ ਗਰਾਊਂਡ ਤੋਂ ਛੇ ਇੰਚ ਉੱਚੇ ਹੋਣ, ਜ਼ਿਆਦਾ ਉੱਚੇ ਨਾ ਹੋਣ, ਕਿਉਂਕਿ ਥੱਲੇ ਕੋਈ ਬੱਚਾ ਜਾ ਕੇ ਵੱਟ ਸਕਦਾ ਆ।
ਹੂੰ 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 ਬਿਲਕੁਲ ਬਿਲਕੁਲ।
ਔਰ ਇਸ ਤੋਂ ਇਲਾਵਾ ਜੇ ਕੋਈ ਬੱਚਾ ਗਵਾਚ ਜਾਂਦਾ, ਉਹਦਾ ਵੀ ਪ੍ਰਬੰਧ ਕੀਤਾ ਗਿਆ ਇਕਵੰਜਾ ਐਵਨਿਊ 'ਤੇ।
ਹਾਂਜੀ।
ਜਿਹੜੇ ਜੇ ਕੋਈ ਬੱਚਾ ਗਵਾਚ ਗਿਆ ਤਾਂ ਸੰਗਤਾਂ ਨੂੰ ਬੇਨਤੀ ਆ, ਉਹ ਤੁਸੀਂ ਇਕਵੰਜਾ ਐਵਨਿਊ 'ਤੇ ਉਹਨੂੰ ਸਟੇਜ 'ਤੇ ਪਹੁੰਚਾ ਦਿਓ ਤੇ ਉੱਥੋਂ ਫਿਰ ਆਪੇ ਪੁਲਿਸ ਵਾਲੇ ਫੋਨ ਕਰਕੇ ਉਹਦੇ ਮਾਪਿਆਂ ਨੂੰ ਲੱਭ ਲੈਣਗੇ।
ਹੂੰ Very nice. ਤੇ ਇੱਕ ਆਖਰੀ ਕੁਐਸਚਨ ਤੁਹਾਡੇ ਲਈ ਮੇਰਾ ਇਹ ਪਰਸਨਲ ਆ ਕਿ ਦੇਖੋ, ਜਿੱਦਾਂ ਤੁਸੀਂ ਇੰਨੇ ਚ- ਲੰਮੇ ਸਮੇਂ ਤੋਂ ਪਹਿਲਾਂ ਹੀ ਆਪਾਂ ਜੁੜੇ ਹੋਏ ਆ, ਕਹਿ ਦਿੱਤਾ ਆ, ਇਹ ਜਦੋਂ ਇਹ ਇੰਨਾ ਵਰਤਾਰਾ ਵੱਡਾ ਵਰਤ ਰਿਹਾ ਹੁੰਦਾ ਆ ਪਰਮਾਤਮਾ ਦਾ, ਵਾਹਿਗੁਰੂ ਆਪ ਵਰਤਾਂਦਾ ਹਨਾ, ਤੁਹਾਡਾ ਕੀ ਤੁਹਾਡੀ ਕੀ ਸੋਚ ਹੈ ਇਹਦੇ ਬਾਰੇ? ਕਿ ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ ਹੁੰਦਾ ਹੈ ਉਸ ਟਾਈਮ ਤੇ?
ਮੈਂ ਤਾਂ ਇਹ ਕਹਿੰਦਾ, ਇਹ ਗੁਰੂ ਮਹਾਰਾਜ ਦੇ ਕਾਰਜ ਆ, ਇਹ ਗੁਰੂ ਮਹਾਰਾਜ ਆਪਣੇ ਆਪ ਹੀ ਨੇਪਰੇ ਚਾੜ੍ਹਦਾ।
ਬਿਲਕੁਲ ਬਿਲਕੁਲ
ਸਾਨੂੰ ਪਤਾ ਹੀ ਨਹੀਂ ਹੁੰਦਾ, ਆਪਣੇ ਆਪ ਹੀ ਵਲੰਟੀਅਰ ਆਣ ਕੇ ਸਾਡੇ ਕਾਫਲੇ ਦੇ ਵਿੱਚ ਸ਼ਾਮਲ ਹੋਈ ਜਾਂਦੇ ਆ ਔਰ ਨਗਰ ਕੀਰਤਨ ਵੱਡੇ ਤੋਂ ਵੱਡਾ ਹੋਈ ਜਾ ਰਿਹਾ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ।
ਹਾਂਜੀ ਹਮ, ਬਿਲਕੁਲ।
ਇਹਨੂੰ ਇੱਕ ਦੋ ਬੰਦੇ ਨਹੀਂ ਨੇਪਰੇ ਚਾੜ੍ਹ ਸਕਦੇ।
ਨਹੀਂ, ਹਾਂਜੀ ਹਾਂਜੀ
ਬਹੁਤ ਜ਼ਿਆਦਾ ਹੀ ਵੱਡੇ ਪ੍ਰਬੰਧ ਆ। ਦੋ ਸੌ ਤੋਂ ਵਲੰਟੀਅਰ ਸਾਡੇ ਕੋਲ ਅਫੀਸ਼ੀਅਲ ਆ, ਜਿਹੜੇ ਉਸ ਦਿਨ ਆਪਣੇ ਆਪ ਹੀ ਆਣ ਕੇ ਕਲੀਨ ਅਪ ਕਰਨ ਲੱਗ ਪੈਂਦੇ ਆ, ਉਹ ਵੱਖਰੇ ਆ।
ਹਮ ਹਾਂਜੀ, ਬਿਲਕੁਲ। ਹਾਂਜੀ, ਹੁਣ ਸਾਡੇ ਨਾਲ ਕਮੇਟੀ ਦੇ ਮੈਂਬਰ ਜੁੜੇ ਨੇ ਗੁਰਦੀਪ ਸਿੰਘ ਹੇਅਰ ਹੁਣੀ। ਅਹ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਗੁਰਦੀਪ ਜੀ।
ਉਹੀ ਤੁਹਾਡਾ ਧੰਨਵਾਦ ਬਹੁਤ ਬਹੁਤ ਜੀ, ਤੁਸੀਂ ਗੁਰਦੁਆਰਾ ਸਾਹਿਬ ਪਹੁੰਚੇ ਤੇ ਤੁਸੀਂ ਸਾਡੇ ਵਿਚਾਰ ਸੰਗਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
Thank you ਜੀ।
ਅਸੀਂ ਸਾਰੀ ਟੀਮ ਦੇ ਬਹੁਤ ਬਹੁਤ ਧੰਨਵਾਦੀ ਹਾਂ।
Thank you.
ਸਭ ਤੋਂ ਵੱਲੋਂ, ਦਾਸ ਵੱਲੋਂ ਸਮੁੱਚੀ ਇਕਾਈ ਨੂੰ, ਜਿੱਥੇ ਜਿੱਥੇ ਇਹ ਟੀਵੀ ਦੀ ਆਵਾਜ਼ ਜਾਊਗੀ, ਦਾਸ ਵੱਲੋਂ ਤੇ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਾਰੀਆਂ ਸੰਗਤਾਂ ਨੂੰ ਖਾਲਸੇ ਜਨਮ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ ਹਾਂਜੀ
ਅਸੀਂ ਆਸ ਕਰਦੇ ਹਾਂ ਕਿ ਸੰਗਤਾਂ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਬਾਰਾਂ ਤਰੀਕ ਨੂੰ ਜੋ ਨਗਰ ਕੀਰਤਨ ਹੋ ਜਾ ਰਿਹਾ, ਹਰ ਸਾਲ ਦੀ ਤਰ੍ਹਾਂ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤਾਂ ਵੱਧ ਤੋਂ ਵੱਧ ਆ ਕੇ ਇਹਦੇ ਵਿੱਚ ਆਪਣਾ ਸਹਿਯੋਗ ਪਾਉਣਗੀਆਂ, ਯੋਗਦਾਨ ਪਾਉਣਗੀਆਂ, ਤਾਂ ਕਿ ਜੋ ਖਾਲਸੇ ਦਾ ਜਨਮ ਦਿਹਾੜਾ ਉਹ ਬੜੀ ਸ਼ਰਧਾ ਭਾਵਨਾ ਆਪਣਾ ਹਰ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਮਨਾ ਸਕੇ।
ਹਾਂਜੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਲਓ, ਇਸ ਵੇਲੇ ਅ, ਕੈਪੀਲਾਨੋ ਦੇ ਨੇੜੇ ਜੀ ਇੱਕ ਜਿਮ ਆ ਕਹਿ ਲਓ, ਇੱਥੇ ਗਰਾਊਂਡ ਆ ਬਾਸਕਟਬਾਲ, ਕਿੰਗਜ਼ ਯੂਨੀਵਰਸਿਟੀ ਜਿਹੜੀ ਆ ਅ, ਉਹਦਾ ਜਿਮ ਹੈਗਾ, ਜਿੱਥੇ ਵਾਲੀਬਾਲ ਦਾ ਟੂਰਨਾਮੈਂਟ ਚੱਲ ਰਿਹਾ ਸੀਗਾ ਔਰ ਕੁਲਵਿੰਦਰ ਸਿੰਘ ਧਾਲੀਵਾਲ ਹੋਰੀ ਮੇਰੇ ਨਾਲ ਨੇ ਇਸ ਵੇਲੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਧਾਲੀਵਾਲ ਸਾਹਿਬ, ਇਹ ਜਿਹੜਾ ਟੂਰਨਾਮੈਂਟ ਇੱਥੇ ਕਰਵਾਇਆ ਜਾ ਰਿਹਾ ਸੀਗਾ ਵਾਲੀਬਾਲ ਦਾ, ਇਹ ਕਿਹੜੀ ਆਰਗੇਨਾਈਜੇਸ਼ਨ ਆ, ਕਿਹੜੀਆਂ ਟੀਮਾਂ ਸੀ, ਕਿੱਥੋਂ ਆਈਆਂ ਸੀਗੀਆਂ ਜਿਨ੍ਹਾਂ ਦਾ ਟੂਰਨਾਮੈਂਟ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ thank you ਜਿਹਨੇ ਇੱਥੇ ਸਰੋਤੇ ਪਲੇਅਰ ਪਹੁੰਚੇ ਆ। ਸਾਡੇ ਐਡਮਿੰਟਨ ਦੇ ਵਿੱਚ ਜੀ ਵਾਲੀਬਾਲ ਦੇ ਦੋ ਕਲੱਬ ਆ, ਐਡਮਿੰਟਨ ਵਾਲੀਬਾਲ ਕਲੱਬ ਤੇ ਆਜ਼ਾਦ ਵਾਲੀਬਾਲ ਕਲੱਬ। ਇਹ ਦੋਨਾਂ ਕਲੱਬਾਂ ਨੇ ਇਹ ਆਰਗੇਨਾਈਜ਼ ਕੀਤਾ। ਸੋ ਲੋਕਲ ਟੀਮਾਂ ਇੱਥੇ ਅੱਠ ਟੀਮਾਂ ਨੇ ਇਨਵਾਈਟ ਹੋਈਆਂ। ਸੋ ਸੈਮੀਫਾਈਨਲ ਮੈਚ ਹੋ ਚੁੱਕਾ, ਫਾਈਨਲ ਮੈਚ ਦੀ ਵੇਟ ਕਰਦੇ ਹਾਂ। ਸੋ ਧੰਨਵਾਦ ਕਰਦੇ ਹਾਂ, ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਪਹੁੰਚੇ ਨੇ ਅਮਰਜੀਤ ਸੋਹੀ ਜੀ। ਸੋ ਸਾਡਾ ਇੱਕ ਛੋਟਾ ਜਿਹਾ ਮੁੱਦਾ ਵੀ ਸੀਗਾ, ਸੋ ਅਸੀਂ ਉਹਨਾਂ ਨੂੰ ਪ੍ਰਸਤਾਵ ਰੱਖਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਵਾਲੀਬਾਲ ਜਾਂ ਹੋਰ ਆਪਣੇ ਜਿਹੜੇ ਕਮਿਊਨਿਟੀ ਦੇ ਲਈ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਵੀ ਅਸੀਂ ਕੋਈ ਜਿਮਨੇਜ਼ੀਅਮ ਜਾਂ ਇਸ ਤਰ੍ਹਾਂ ਦਾ ਬਣਾ ਕੇ ਦੇਵਾਂਗੇ, ਜਿੱਥੇ ਆਪਣੀ ਕਮਿਊਨਿਟੀ ਲਈ ਜਾਂ ਹੋਰ ਸਾਰੀਆਂ ਕਮਿਊਨਿਟੀਆਂ ਦੇ ਲਈ ਵਾਲੀਬਾਲ, ਬੈਡਮਿੰਟਨ, ਬਾਸਕਟਬਾਲ, ਵਾਲੀਬਾਲ ਸਮੈਸ਼ਿੰਗ, ਉਹਨਾਂ ਦੇ ਲਈ ਕੋਈ ਇੱਦਾਂ ਦਾ ਮਤਲਬ ਬਣਾਇਆ ਜਾਵੇ, ਜਿੰਮ ਬਣਾਇਆ ਜਾਵੇ ਜਾਂ ਕੋਈ ਲੀਜ਼ ਕੀਤਾ ਜਾਵੇ। ਸੋ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੰਡਰਡ ਪਰਸੈਂਟ ਅਸੀਂ ਤੁਹਾਡੇ ਨਾਲ ਆ। ਸੋ thank you ਆ ਫੇਰ ਮੇਅਰ ਸਾਹਿਬ ਦਾ, ਬਾਈ ਨੇ ਸਾਡੇ ਦਿੱਤੇ ਹੋਏ ਸੱਦੇ ਤੇ ਉਹ ਪਹੁੰਚੇ ਆ, ਸ਼ਿਰਕਤ ਕੀਤੀ ਆ, ਟਾਈਮ ਕੱਢਿਆ। Thank you so much.
ਅੱਛਾ ਬ- ਕੁਲਵਿੰਦਰ ਜੀ, ਇਹ ਦੱਸੋ ਵੀ ਇਹ ਜਿਹੜਾ ਅ, ਮਤਲਬ ਇੱਥੇ ਜਿਹੜੇ ਪਲੇਅਰ ਨੇ, ਇਹ ਮਤਲਬ ਕਿਵੇਂ ਤੁਸੀਂ ਗਰੁੱਪ ਇਕੱਠੇ ਕਿੱਦਾਂ ਕੀਤੇ ਨੇ?
ਇਹ ਜੀ ਪੁਰਾਣੇ, ਮੇਰੇ ਆਉਣ ਤੋਂ ਵੀ ਪਹਿਲਾਂ ਬਾਈ ਗਰੇਵਾਲ ਬਾਈ, ਪੱਪਾ ਬਾਈ, ਇਹਨਾਂ ਨੇ ਵਾਲੀਬਾਲ ਜਿਹਨੂੰ ਮੁੱਢ ਕਹਿ ਸਕਦੇ, ਇਹਨਾਂ ਨੇ ਬੰਨਿਆ। ਅਸੀਂ ਤਾਂ ਬਹੁਤ ਲੇਟ ਆਏ ਆ ਇੱਥੇ। ਸੋ ਉਹ ਤੋਂ ਬਾਅਦ ਹੁਣ ਬੱਚੇ ਪੜ੍ਹਨ ਆਏ ਆ, ਹੋਰ ਬੱਚੇ ਜਿਵੇਂ ਮੈਰਿਜ ਬੇਸ ਤੇ ਕਿਵੇਂ ਵੀ ਸਪਾਊਸ ਵੀਜ਼ੇ ਤੇ ਬਹੁਤ ਬੱਚੇ ਆਏ ਆ ਹੁਣ। ਸੋ ਬਹੁਤ ਪਲੇਅਰ ਆ ਵਾਲੀਬਾਲ ਦੇ ਐਸ ਐਡਮਿੰਟਨ ਦੇ ਵਿੱਚ। ਐਟਲੀਸਟ ਮੈਨੂੰ ਲੱਗਦਾ ਵੀ ਬਾਰਾਂ ਤੋਂ ਚੌਦਾਂ ਟੀਮਾਂ ਬਣਦੀਆਂ ਪ੍ਰੋਪਰ, ਛੇ ਤੋਂ ਸੱਤ ਪਲੇਅਰ ਇੱਕ ਟੀਮ ਦੇ ਵਿੱਚ ਹੁੰਦੇ ਆ। ਸੋ ਜਦੋਂ ਦੋ ਵਾਰ ਵੱਡਾ ਟੂਰਨਾਮੈਂਟ ਹੁੰਦਾ ਜਿੱਥੇ ਪੂਰੇ ਨਾਰਥ ਅਮਰੀਕਾ ਤੋਂ ਟੀਮਾਂ ਆਉਂਦੀਆਂ, ਤੀਹ ਤੋਂ ਬੱਤੀ ਟੀਮਾਂ ਯੂ ਐਸ ਏ ਤੋਂ ਵੀ ਆਉਂਦੀਆਂ, Toronto, Winnipeg, all over Canada ਤੋਂ ਆਉਂਦੀਆਂ। ਸੋ ਵਧੀਆ ਪ੍ਰਬੰਧ ਕੀਤਾ ਜਾਂਦਾ। ਇਸੇ ਤਰ੍ਹਾਂ ਇੱਥੋਂ ਪਲੇਅਰ ਉੱਧਰ ਖੇਡਣ ਜਾਂਦੇ ਆ, ਓਂਟਾਰੀਓ ਵਗੈਰਾ, ਵਿਨੀਪੈਗ ਵਗੈਰਾ, ਉਹ ਸਾਰੇ ਸੇਮ ਪਲੇਅਰ ਇੱਥੇ ਵੀ ਆਉਂਦੇ।
ਅ, ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਇਹਨਾਂ ਨੌਜਵਾਨਾਂ ਨੂੰ ਤੁਸੀਂ ਇਕੱਠੇ ਕਰਕੇ ਇੱਧਰਲੇ ਪਾਸੇ ਨੂੰ ਸਾਰਿਆਂ ਨੂੰ ਲਾਇਆ ਆ। ਅ, ਬਹੁਤ ਹੀ ਅ, ਵਧੀਆ, ਸ਼ਲਾਘਾਯੋਗ ਆ। ਤੁਹਾਨੂੰ ਇਸ ਗੱਲ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you so thank you so much ਸਾਰੇ ਸਰੋਤਿਆਂ ਦਾ, ਦਰਸ਼ਕ ਵੀਰਾਂ ਦਾ, ਦੋਨਾਂ ਕਲੱਬਾਂ ਦਾ। ਸੋ ਸਾਰਿਆਂ ਨੇ ਵਧੀਆ ਆਰਗੇਨਾਈਜ਼ ਕੀਤਾ ਜੀ, thank you. ਵਿਸ਼ੇਸ਼ ਤੌਰ ਤੇ thank you ਬਾਈ ਅਮਰਜੀਤ ਸੋਹੀ ਦਾ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਪ੍ਰਵਾਨ ਕਰਕੇ ਟਾਈਮ ਕੱਢ ਕੇ ਸ਼ਿਰਕਤ ਕੀਤੀ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।